ਸਭ ਤੋਂ ਪਹਿਲਾ ਤੁਹਾਨੂੰ ਸਵਾਲ ਆ ਕਿ ਬੱਚੇ ਤੁਹਾਡਾ ਬੇਸ਼ੱਕ ਬੇਟਾ ਆ ਜਾਂ ਬੇਟੀ ਆ ਸਭ ਤੋਂ ਜ਼ਿਆਦਾ ਸਿਕਿਉਰ ਸਭ ਤੋਂ ਜ਼ਿਆਦਾ ਕਿਨਾ ਹੱਥਾਂ ਵਿੱਚ ਸੇਫ ਰਹਿੰਦੇ ਨੇ ਦੋ ਚਾਰ ਲੋਕਾਂ ਨਾਲ ਜੇ ਇਸ ਤਰ੍ਹਾਂ ਹੋ ਜਾਏ ਕੋਈ ਘਾਟਾ ਨਹੀਂ ਪੈਣਾ ਸਾਡੇ ਮੁਲਕ ਨੂੰ ਜਾਂ ਸਾਡੇ ਪੰਜਾਬ ਨੂੰ ਉਦਾਂ ਵੀ ਬਥੇਰੀ ਦੁਨੀਆ ਮਰਦੀ ਆ ਕੀ ਮਾਮਾ ਧੀਆਂ ਪੈਣਾ ਜਰੂਰ ਇਸ ਵੀਡੀਓ ਨੂੰ ਦੇਖਣ ਇਸ ਵੀਡੀਓ ਨੂੰ ਬਿਲਕੁਲ ਇਗਨੋਰ ਨਾ ਕਰ ਤੇ ਅਸੀਂ ਸੋਚ ਹੀ ਨਹੀਂ ਰਹੇ ਸਾਡਾ ਕੀ ਲੱਗਦਾ ਕੀ ਲੱਗਦੀ ਬਸ ਅਸੀਂ ਆਪਣੀ ਹਵਸ ਦੇ ਵਿੱਚ ਫਿਰਦੇ ਰਹਿੰਦੇ ਆ ਤੇ ਜਿੰਨੂੰ ਮਰਜੀ ਆਪਣੀ ਹਵਸ ਦਾ ਸ਼ਿਕਾਰ ਬਣਾ ਲੈਂਦੇ ਆ ਸ਼ਰਮ ਨਾਲ ਤੁਸੀਂ ਮਰਨ ਵਾਲੇ ਹੋ ਜਾਓਗੇ ਕਿ ਯਾਰ ਸਾਡੇ ਮੁਲਕ ਦੇ ਵਿੱਚ ਸਾਡੇ ਸੂਬੇ ਦੇ ਵਿੱਚ ਇਹ ਕੁਝ ਵੀ ਦੇਖਣ ਨੂੰ ਚਾਹੀਦਾ ਦੇਖਣਾ ਪੈਣਾ ਹੈ ਸਾਨੂੰ ਨਹੀਂ ਵੀਰ ਜੀ ਮੈਨੂੰ ਮੈਨੂੰ ਗੁੜੀਆਂ ਨੇ ਦੱਸਿਆ ਮੈਂ ਕਿਹਾ ਕੋਈ ਗੱਲ ਨਹੀਂ ਬੇਟਾ ਆਪਾਂ ਇਹਨੂੰ ਪਹਿਲਾਂ ਫੜਦੇ ਆਂ ਵੀ ਕੀ ਕਰਦਾ ਮੈਨੂੰ ਇਹਨੂੰ ਵੇਖਣ ਤੋਂ ਮੈਂ ਪੁੱਛਿਆ ਵੀਰ ਜੀ ਮੈਨੂੰ ਇਹਨਾਂ ਨੇ ਕੁੱਟਿਆਂ ਨਾਲੇ ਗਾਣਾ ਗੱਡੀਆਂ ਵਾਪ ਆਪਣੀਆਂ ਧੀਆਂ ਨਾਲ ਇਹ ਕੁਝ ਕਰੀ ਜਾਂਦਾ ਜਿਹੜੀ ਮਾਂ ਆ ਉਹ ਆਪ ਹੱਥੀ ਕੰਮ ਕਰਾਉਂਦੀ ਆ ਸਾਰਾ ਕੁਝ ਇਹੋ ਜਿਹਾ ਭੈਣ ਭਰਾ ਇੱਕ ਦੂਜੇ ਨਾਲ ਕਰੀ ਜਾਂਦੇ ਕਜਣਾ ਕੁਜਣਾ ਦਾ ਰਿਸ਼ਤੇ ਦੇ ਮੇਰੇ ਕੱਲ ਪਾਕਿਸਤਾਨ ਵਾਂਗੂ ਹੋ ਜਾਣਗੇ ਸਾਡੇ ਤਿੰਨ ਵੀਡੀਓ ਛੋਟੇ ਛੋਟੇ ਦਿਖਾਵਾਂਗੇ ਕਿਤੇ ਉਸ ਲੇਡੀ ਦੀ ਉਹਨਾਂ ਦੇ ਪਿੰਡ ਦੀ ਉਹਨਾਂ ਦੀ ਆਂਡ ਗਵਾੜ ਦੀ ਲੇਡੀ ਆ ਵਿਚਾਰੀ ਤੇ ਮੇਰਾ ਡੈਡੀ ਨੇ ਦੁਬਾਰੇ ਤੋਂ ਪਹਿਲਾਂ ਮੇਰੇ ਕੱਲ ਪੀਰੀਅਡ ਖਤਮ ਹੋਇਆ بابا ਪੀਰੀਅਡ ਖਤਮ ਹੋਣੇ ਆ ਮੇਰੇ ਡੈਡੀ ਨੇ ਮੇਰੇ ਨਾਲ ਫੇਰ ਕਰਨਾ ਸਭ ਤੋਂ ਪਹਿਲਾਂ ਤੇ ਇਸ ਬੰਦੇ ਦਾ ਉਹ ਪਾਰਟੀ ਵੱਢਣਾ ਚਾਹੀਦਾ ਟੋਟਲੀ ਵੱਢ ਕੇ ਸਿਰ ਦੇਣਾ ਚਾਹੀਦਾ ਗਲ ਵਿੱਚ ਪਾ ਦਿਓ ਇਸ ਬੰਦੇ ਦਾ ਦੁਪੱਟੀ ਵੀ ਨਾ ਹੋਣ ਦੇ ਜੇ ਇਦਾਂ ਵੀ 2-4 ਬੰਦਿਆਂ ਦੇ ਗੋਲੀਆਂ سینਿਆਂ ਵਿੱਚ ਮਾਰ ਦਵਾਂਗੇ ਚੌਂਕ ਵਿੱਚ ਖੜਾ ਕੇ ਕੋਈ ਫਰਕ ਨਹੀਂ ਪੈਣਾ ਇਹ ਸਾਡੇ ਪਤਾ ਨਹੀਂ ਕੀ ਉੱਥੇ ਮੁਲਕ ਦੇ ਵਿੱਚ ਹੋ ਗਿਆ ਕਿ ਹਰ ਘਰ ਦੇ ਵਿੱਚ ਪੀਰਾਂ ਦੀਆਂ ਬਣਾਈਆਂ ਹੋਈਆਂ ਨੇ ਜਿਗਾ ਤੇ ਉਹ ਜਿਹੜੇ 2-4 ਦਿਨ ਹੁੰਦੇ ਕਹਿੰਦੇ ਉਹ 2-4 ਦਿਨ ਹੀ ਕੁੜੀ ਲੱਗੇ ਨਹੀਂ ਸੀ ਹਾਂ ਦਾ ਆਦਰਵਾਇਜ਼ ਕੁੜੀ ਨਾ ਖੇ ਖਾਂਦਾ ਸੀ ਰੋਜ਼ ਹੀ ਮਿੱਤਰੋ ਪਿਆਰਿਓ ਸਤਿ ਸ਼੍ਰੀ ਅਕਾਲ ਨਮਸਕਾਰ ਤੇ ਅਦਾਬ ਸਾਈਡ ਤੇ ਜਿਹੜਾ ਇੱਕ ਤੁਸੀਂ ਥੰਬਨੇਲ ਦੇਖ ਰਹੇ ਹੋ ਨਾ ਇਹ ਥੰਬਨੇਲ ਦੇਖ ਕੇ ਜੇ ਬਹੁਤਾ ਨਹੀਂ ਤੇ ਤੁਹਾਨੂੰ ਥੋੜੀ-ਬਹੁਤੀ ਸ਼ਰਮ ਤੇ ਆਏਗੀ ਸਾਡੇ ਪੰਜਾਬੀ ਹੋਣ ਤੇ ਮੈਂ ਗੱਲ ਜਿਆਦਾ ਪੰਜਾਬ ਦੀ ਕਰਦਾ ਹੁੰਨਾ ਕਿਸੇ ਹੋਰ ਸੂਬੇ ਦੀ ਗੱਲ ਹੋਵੇ ਤੇ ਉਹ ਸੂਬੇ ਆਪਣੇ ਆਪਣੀਆਂ ਗੱਲਾਂ ਕਰਨ ਅਸੀਂ ਪੰਜਾਬੀ ਆ ਸਾਨੂੰ ਪੰਜਾਬੀਅਤ ਦੀ ਗੱਲ ਕਰਨੀ ਚਾਹੀਦੀ ਸਾਨੂੰ ਪੰਜਾਬ ਦੇ ਵਿੱਚ ਕੀ ਕੀ ਹੋ ਰਿਹਾ ਚੰਗਾ ਹੋ ਰਿਹਾ ਤੇ ਚੰਗੀ ਗੱਲ ਕਰਾਂਗੇ ਮਾੜਾ ਹੋ ਰਿਹਾ ਤੇ ਜਰੂਰ ਖੁੱਲ ਕੇ ਉਹਦੀ ਨਿਖੇਧੀ ਵੀ ਕਰਾਂਗੇ ਇਹ ਜਿਹੜਾ ਥੰਬਨੇਲ ਆ ਨਾ ਤੇ ਪਹਿਲਾ ਥੰਬਨੇਲ ਆ ਕੁਛ ਇੱਕ ਸਮੇਂ ਤੋਂ ਰਿਸ਼ਤੇ ਨਾਤਿਆਂ ਦਾ ਘਾਣ ਹੋ ਰਿਆ ਤੇ ਅਸੀਂ ਸੋਚ ਹੀ ਨਹੀਂ ਰਹੇ ਸਾਡਾ ਇਹ ਕੀ ਲੱਗਦਾ ਕੀ ਲੱਗਦੀ ਬਸ ਅਸੀਂ ਆਪਣੀ ਹਵਸ਼ ਦੇ ਵਿੱਚ ਫਿਰਦੇ ਰਹਿੰਨੇ ਆ ਤੇ ਜਿੰਨੂੰ ਮਰਜੀ ਆਪਣੀ ਹਵਸ਼ ਦਾ ਸ਼ਿਕਾਰ ਬਣਾ ਲੈਨੇ ਆ ਇਹ ਥੰਬਨੇਲ ਕੋਈ ਆਖਰੀ ਵੀ ਨਹੀਂ ਆ ਇਹ ਤੋਂ ਬਾਅਦ ਵੀ ਜਿੰਨਾ ਕਿ ਅੱਜ ਕੱਲ ਗੰਦ ਪੈ ਰਿਹਾ ਹੈ ਨਾ ਤੇ ਇਹਨਾਂ ਚੀਜ਼ਾਂ ਨੂੰ ਵੀ ਜਿਹੜੇ ਇਹੋ ਜਿਹੇ ਥੰਬਨੇਲ ਆ ਜਾਂ ਇਹੋ ਜਿਹੇ ਕਹਾਣੀਆਂ ਨੇ ਇਹਨਾਂ ਨੂੰ ਵੀ ਅਸੀਂ ਆਮ ਸਮਝਣ ਲੱਗ ਜਾਵਾਂਗੇ ਤੇ ਇਹਦੇ ਤੇ ਗੱਲ ਕਰਨੀ ਘੱਟ ਕਰ ਦੇਾਂਗੇ ਜਾਂ ਫਿਰ ਟੋਟਲੀ ਬੰਦ ਕਰ ਦੇਾਂਗੇ ਜਿੰਨਾ ਕਿ ਇਹੋ ਸਾਹਮਣੇ ਸਾਰਾ ਕੁਝ ਆਈ ਜਾ ਰਿਹਾ ਹੈ ਗੱਲ ਇਹ ਹੈ ਕਿ ਬਹੁਤ ਸਾਰੇ ਲੋਕ ਕਿ ਜਦੋਂ ਕੋਈ ਵੀਡੀਓ ਇਹੋ ਜਿਹੀ ਬਣਾਉਦੇ ਕਹਿ ਦਿੰਦੇ ਨੇ ਕਿ ਮਾਵਾ ਭੈਣਾ ਧੀਆਂ ਇਸ ਵੀਡੀਓ ਤੋਂ ਦੂਰ ਰਹਿਣ ਜਾਂ ਫਿਰ ਹੈੱਡਫੋਨ ਲਾ ਲੈਣ ਮੈਂ ਇਦਾਂ ਨਹੀਂ ਕਹਾਂਗਾ ਮੈਂ ਉਲਟ ਕਹਾਂਗਾ ਕੀ ਮਾਮਾ ਧੀਆਂ ਪੈਣਾ ਜਰੂਰ ਇਸ ਵੀਡੀਓ ਨੂੰ ਦੇਖਣ ਇਸ ਵੀਡੀਓ ਨੂੰ ਬਿਲਕੁਲ ਇਗਨੋਰ ਨਾ ਕਰਨ ਮੈਂ ਵੀ ਖੁੱਲ ਕੇ ਬੋਲਾਂਗਾ ਤੁਹਾਨੂੰ ਸੁਣਨਾ ਪਏਗਾ ਵੀਡੀਓ ਵਿੱਚ ਵੀ ਬਹੁਤ ਸਾਰੀਆਂ ਗੱਲਾਂ ਖੁੱਲ ਕੇ ਸਾਹਮਣੇ ਆਉਣਗੀਆਂ ਉਹ ਵੀ ਤੁਹਾਨੂੰ ਸੁਣਨੀਆਂ ਪੈਣਿਆ ਕਿਉਂਕਿ ਇਹ ਗੱਲਾਂ ਸੁਣ ਕੇ ਸ਼ਾਇਦ ਕਿਸੇ ਤੇ ਮਾੜਾ ਮੋਟਾ ਅਸਰ ਹੋ ਜAVE ਤੇ ਆਪਣੇ ਬੱਚਿਆਂ ਨੂੰ ਇਹਨਾਂ ਹਵਸ਼ੀਆਂ ਕੋਲੋਂ ਬਚਾ ਲਵੇ ਜਦੋਂ ਕਿਸੇ ਦੇ ਘਰ ਵਾਲਾ ਮਰ ਜਾਂਦਾ ਜਾਂ ਤਲਾਕ ਹੋ ਜਾਂਦਾ ਅਸੀਂ ਫਿਰ ਆਪਣੀ ਹਵਸ਼ਦਾ ਕਰਕੇ ਦੂਜਾ ਵਿਆਹ ਕਰ ਲੈਨੇ ਆ ਇਹ ਵੀ ਨਹੀਂ ਸੋਚਦੇ ਕਿ ਮੇਰੀ ਧੀ ਛੋਟੀ ਜੀ ਆ ਜਾਂ ਮੇਰਾ ਬੇਟਾ ਛੋਟਾ ਜਿਹਾ ਆ ਤੇ ਅਸੀਂ ਆਪਣੇ ਬੱਚਿਆਂ ਦਾ ਬਿਲਕੁਲ ਨਹੀਂ ਸੋਚਦੇ ਤੇ ਆਪਣੀ ਹਵਸ਼ਦਾ ਸ਼ਿਕਾਰ ਹੋ ਜਾਂਦੇ ਆ ਜ਼ਿਆਦਾਤਰ ਹਵਸ਼ਦੇ ਹੁੰਦਾ ਸੌਰੀ ਟੂ ਸੇ ਬਟ ਇਟ ਇਸ ਸੱਚ ਆ ਤੁਸੀਂ ਇਹ ਵੀ ਨਹੀਂ ਸੋਚਦੇ ਮੇਰੀ ਧੀ ਜੀ ਅੱਜ 5 4 ਸਾਲ ਦੀ ਆ 6 ਸਾਲ ਦੀ ਆ ਤੇ ਇਹਨੇ ਕੱਲ ਨੂੰ ਜਵਾਨ ਵੀ ਹੋਣਾ ਕੀ ਮੈਂ ਜਿਹਦੇ ਨਾਲ ਵਿਆਹ ਕਰਨ ਲੱਗੀਆਂ ਇਹ ਮੈਨੂੰ ਅੱਜ ਪਿਆਰ ਕਰਦਾ ਆ ਤੇ ਕੀ ਇਹ ਮੇਰੀ ਧੀ ਨੂੰ ਆਪਣੀ ਧੀ ਮੰਨੇਗਾ ਮੇਰੇ ਪੁੱਤ ਨੂੰ ਆਪਣਾ ਪੁੱਤ ਮੰਨੇਗਾ ਨਹੀਂ ਮੰਨਦੇ ਬਿਲਕੁਲ ਨਹੀਂ ਮੰਨਦੇ ਤੁਹਾਡੇ ਨਾਲ ਜੋ ਮਰਜੀ ਪ੍ਰੋਮਿਸਸ ਵਾਦੇ ਕਰ ਲੈਣ ਤੇ ਛੋਟੇ ਹੁੰਦਿਆਂ ਬੱਚਿਆਂ ਨੂੰ ਜਿੰਨੇ ਮਰਜੀ ਲਾੜ ਲਡਾ ਲੈਣ ਸਪੈਸ਼ਲੀ ਧੀਆਂ ਜਦੋਂ ਜਵਾਨ ਹੁੰਦੀਆਂ ਨੇ ਤੇ ਇਹ ਕੁੱਤੇ ਹਰਾਮਜਾਦੇ ਬਣਦੇ ਜਾਂਦੇ ਨੇ ਬਹੁਤ ਕਹਾਣੀਆਂ ਨੇ ਇਹੋ ਜੀਆਂ ਇਵਨ ਇਹ ਚਲੋ ਮੱਤੇ ਰਿਆ ਪਿਓ ਆ ਸਕੇ ਪਿਓਆਂ ਦੀਆਂ ਕਹਾਣੀਆਂ ਐਸੀਆਂ ਐਸੀਆਂ ਆਉਂਦੀਆਂ ਨੇ ਕਈ ਵਾਰੀ ਸਾਹਮਣੇ ਕਿ ਤੁਸੀਂ ਹੈਰਾਨ ਹੋ ਜਾਓਗੇ ਕੱਲੀਆਂ ਕੁੜੀਆਂ ਦੀ ਗੱਲ ਨਹੀਂ ਆਹ ਥੰਬਨੇਲ ਦੇਖੋ ਪਿਓ ਆਪਣੇ ਪੁੱਤਰ ਦੇ ਨਾਲ ਗੰਦੇ ਕੰਮ ਕਰਦਾ ਹੁੰਦਾ ਸੀਗਾ ਇਹ ਵੀ ਕਹਾਣੀ ਪਿੱਛੇ ਜਾਇ ਕਵਰ ਕੀਤੀ ਸੀ ਕਿੱਧਰ ਜਾਏਗਾ ਸਾਰਾ ਕੁਝ ਕੀ ਕਰਾਂਗੇ ਅਸੀਂ ਇਸ ਜਦੋਂ ਕਦਾ ਸੋਸ਼ਲ ਮੀਡੀਆ ਆਇਆ ਲੋਕੀ ਗੰਦੀਆਂ ਗੰਦੀਆਂ ਚੀਜ਼ਾਂ ਦੇਖਦੇ ਕਿਤੇ ਗੰਦੇ ਗੰਦੇ ਕੰਮ ਕਰਨੇ ਸ਼ੁਰੂ ਕਰ ਦਿੱਤੇ ਲੋਕਾਂ ਨੇ ਨਾ ਅਸੀਂ ਰਿਸ਼ਤੇ ਦੇਖਦੇ ਨਾ ਨਾਤੇ ਨਾ ਕੋ ਵੱਡਾ ਨਾ ਕੋ ਛੋਟਾ ਮੈਂ ਬਹੁਤ ਵਾਰੀ ਕਹਿਣਾ ਹੁੰਨਾ ਕਿ ਸਾਡੀ ਬਦਕਿਸਮਤੀ ਹੈ ਕਿ ਅਸੀਂ ਉਸ ਮੁਲਕ ਵਿੱਚ ਪੈਦਾ ਹੋਏ ਹਾਂ ਜਿਸ ਮੁਲਕ ਦੇ ਵਿੱਚ 3 ਸਾਲ ਦੀ ਬੱਚੀ ਤੋਂ ਲੈ ਕੇ 80 ਸਾਲ ਦੀ ਔਰਤ ਤੱਕ ਦਾ ਬਲਾਤਕਾਰ ਕੀਤਾ ਜਾਂਦਾ ਅਸੀਂ ਉਸ ਮੁਲਕ ਦੇ ਵਸਿੰਦੇ ਹਾਂ ਤਿੰਨ ਸਾਲ ਦੀ ਬੱਚੀ ਵੀ ਮੈਂ ਜ਼ਿਆਦਾ ਕਹਿਤਾ ਤੁਸੀਂ ਪਿੱਛੇ ਜੇ ਇੱਕ ਕੇਸ ਸੁਣਿਆ ਸੀਗਾ 6 ਕਿ ਮਹੀਨੇ ਦੀ ਬੱਚੀ ਨਾਲ ਉਹਦਾ ਮਤਰੀਆ ਪਿਓ ਕੀ ਕਰਦਾ ਸੀਗਾ ਤੌਬਾ ਲੁਕ ਤੌਬਾ ਜਦੋਂ ਕੋ ਇਹੋ ਜਿਹੀ ਗੱਲ ਕਰਦਾ ਤੇ ਮੈਂ ਰੱਬ ਨਾਲ ਵੀ ਜ਼ਰੂਰ ਸ਼ਿਕਵਾ ਕਰਦਾ ਹੁੰਨਾ ਕਿਉਂਕਿ ਅਸੀਂ ਕਹਿ ਦਿੰਨੇ ਆ ਕਿ ਰੱਬ ਸਾਰਾ ਕੁਝ ਲਿਖ ਕੇ ਭੇਜਦਾ ਤੇਰੀਆਂ ਆਹ ਡਿਊਟੀਆਂ ਨੇ ਆ ਤੂੰ ਕਰਨਾ ਆ ਤੇਰੇ ਕਰਮ ਹੋਣਗੇ ਆਹ ਹਾ ਤੂੰ ਕੰਮ ਕਰਨਾ ਇੱਥੇ ਤੇਰਾ ਵਿਆਹ ਹੋਣਾ ਸਾਰਾ ਕੁਝ ਕਹਿੰਦੇ ਲਕੀਰਾਂ ਚ ਲਿਖਿਆ ਹੁੰਦਾ ਤੇ ਮਾਲਕਾ ਜੇ ਤੈਨੂੰ ਪਤਾ ਹੀ ਆ ਵੀ ਆ ਬੰਦਾ ਜਿਹੜਾ ਮੈਂ ਭੇਜਣ ਲੱਗਾ ਆ ਇਸ ਬੰਦੇ ਨੇ ਆਹਾ ਕੁਛ ਜਾ ਕੇ ਕਰਨਾ ਆ ਆਪਣੀਆਂ ਧੀਆਂ ਆਪਣੇ ਬੱਚਿਆਂ ਦੇ ਨਾਲ ਕੋ ਕਰਮ ਕਰਨੇ ਨੇ ਤੇ ਫਿਰ ਇਹਦੇ ਭੇਜਣ ਨੂੰ ਤੇਰਾ ਗੱਡਾ ਕੀ ਖੜਾ ਤੈਨੂੰ ਕੀ ਘਟਾ ਪੈਂਦਾ ਜੇ ਉਹ ਜੇ ਕੁੱਤੇ ਬੰਦਿਆਂ ਨੂੰ ਜੇ ਨਾ ਦੁਨੀਆ ਤੇ ਭੇਜੇ ਤੇ ਤੈਨੂੰ ਕੀ ਘਟਾ ਪੈ ਜਾਗਾ ਅੱਗੇ ਥੋੜੀ ਪਾਪੂਲੇਸ਼ਨ ਆ ਸਾਡੇ ਆਪਣੇ ਮੁਲਕ ਦੀ ਜੇ ਇਕੱਲੇ ਦੀ ਗੱਲ ਕਰੀਏ ਤਾਂ ਪਾਪੂਲੇਸ਼ਨ ਦੇ ਢੇਰ ਲਾਏ ਹੋਏ ਨੇ ਫਿਰ ਅਬ ਕਿਉਂ ਜਾਂ ਫਿਰ ਤੂੰ ਝੂਠਾਇਆ ਜਾਂ ਫਿਰ ਅਸੀਂ ਝੂਠੇ ਆ ਜੱਤ ਨੂੰ ਪਤਾ ਸਾਰਾ ਕੁਝ ਫਿਰ ਇਹੋ ਜਿਹਾ ਕੁੱਤੇ ਬੰਦਿਆਂ ਨੂੰ ਪੈਦਾ ਕਰਨ ਖਣੋ ਕੀ ਗੱਡਾ ਖੜਾ ਸੋ ਇਸ ਤੋਂ ਪਹਿਲਾਂ ਕਿ ਇਹ ਕਹਾਣੀ ਸ਼ੁਰੂ ਕਰਾਂ ਮੈਂ তোর ਛੋਟੀਆਂ ਦੋ ਤਿੰਨ ਵੀਡੀਓ ਵੀ ਦਿਖਾਵਾਂਗਾ ਤੁਸੀਂ ਵੀਡੀਓ ਦੇ ਨਾਲ ਇਸੇ ਤਰ੍ਹਾਂ ਜੁੜੇ ਰਹਿਣਾ ਇੱਕ ਸੈਕਿੰਡ ਵਾਸਤੇ ਵੀ ਹਟਿਓ ਨਾ ਔਰ ਇਸ ਵੀਡੀਓ ਨੂੰ ਬਹੁਤ ਸ਼ੇਅਰ ਕਰਿਓ ਤਾਂ ਕਿ ਉਹ ਲੇਡੀਜ਼ ਨੂੰ ਔਰ ਉਹ ਬੰਦਿਆਂ ਨੂੰ ਵੀ ਪਤਾ ਲੱਗ ਸਕੇ ਜਿਹੜੇ ਲੋਕ ਕਹਿੰਦੇ ਆ ਕਿ ਮੈਂ ਇਹ ਜ਼ਰੂਰ ਦੱਸ ਦਵਾਂ ਕਿ ਬਹੁਤ ਘਾਟੇ ਕੇਸ ਹੁੰਦੇ ਨੇ ਕਿ ਜਿਨ੍ਹਾਂ ਨੂੰ ਆਪਣੇ ਬੱਚਿਆਂ ਦਾ ਫਿਕਰ ਹੁੰਦਾ ਜਾਂ ਆਪਣੇ گاਹ ਆਉਣ ਵਾਲੇ ਫਿਊਚਰ ਦਾ ਫਿਕਰ ਹੁੰਦਾ ਬਹੁਤ ਦੁਨੀਆ ਚੰਗੀ ਵੀ ਹੈਗੀ ਆ ਬਹੁਤ ਲੇਡੀਜ਼ ਜਿਨ੍ਹਾਂ ਨੇ ਘਰ ਵਾਲੇ ਦੇ ਜਾਣ ਤੋਂ ਬਾਅਦ ਵਿਆਹ ਨਹੀਂ ਕਰਾਇਆ ਤਲਾਕ ਤੋਂ ਬਾਅਦ ਵਿਆਹ ਨਹੀਂ ਕਰਾਇਆ ਤੇ ਅਗਲੇ ਨੇ ਇੱਕ ਤਾਣ ਕੇ ਕਿਆ ਲੈ ਤੂੰ ਮੈਨੂੰ ਛੱਡ ਕੇ ਗਿਆ ਸੀ ਆ ਤੈਨੂੰ ਮੈਂ ਬਣ ਕੇ ਦਿਖਾਉਣੀ ਕੋਸ਼ਿਸ਼ ਆਪ ਵੀ ਬਣੀ ਬੱਚਿਆਂ ਨੂੰ ਪੜਾਇਆ ਲਿਖਾਇਆ ਤੇ ਵੱਡੇ ਵੱਡੇ ਅਫੀਸਰ ਬਣਾਏ ਹੋਏ ਨੇ ਬਹੁਤ ਸਾਰੀਆਂ ਇਹੋ ਜਿਹੀਆਂ ਕਹਾੜੀਆਂ ਵੀ ਨੇ ਤੇ ਜੇ ਵਿਆਹ ਫਟਾਫਟ ਕਰ ਦੀਆਂ ਨੇ ਘਰਵਾਲੇ ਦੇ ਮਰਨ ਤੋਂ ਬਾਅਦ ਜਾਂ ਘਰਵਾਲੇ ਦੇ ਜਾਣ ਤੋਂ ਬਾਅਦ ਉਹ ਸਿਰਫ ਔਰ ਸਿਰਫ ਤੁਹਾਡੀ ਸ਼ਰੀਰਕ ਨੀਡ ਹੁੰਦੀ ਹੈ ਤੁਹਾਡੀ ਹਵਸ਼ ਹੁੰਦੀ ਹੈ ਉਹਦੇ ਵਾਸਤੇ ਤੁਸੀਂ ਆਪਣੇ ਬੱਚਿਆਂ ਦਾ ਫਿਊਚਰ ਖਰਾਬ ਕਰ ਦਿੰਦੇ ਹੋ ਇਹ ਗੱਲਾਂ ਸੱਚੀਆਂ ਨੇ ਕਈਆਂ ਲੋਕਾਂ ਨੂੰ ਚੁਬਣ ਗਿਆ ਪਰ ਇਹ ਗੱਲਾਂ ਸੱਚੀਆਂ ਨੇ ਸੋ ਰੱਬ ਦਾ ਵਾਸਤਾ ਤੁਸੀਂ ਕੋਈ ਇਹੋ ਜਿਹਾ ਫੈਸਲਾ ਲੈਂਦੇ ਹੋ ਦੂਜੇ ਵਿਆਹ ਕਰਨ ਦਾ ਤੇ ਆਪਣੇ ਬੱਚਿਆਂ ਵੱਲ ਜ਼ਰੂਰ ਦੇਖਿਆ ਕਰੋ ਸਪੈਸ਼ਲੀ ਜੇ ਘਾਡੇ ਤੁਹਾਡੇ ਘਰ ਧੀ ਆ ਉਹਨੇ ਜਵਾਨ ਹੋਣਾ ਤੇ ਤੁਸੀਂ ਇਹ ਨਹੀਂ ਕਿ ਤੁਸੀਂ ਦਿਨ ਰਾਤ ਘਰ ਰਹਿਣਾ ਸਾਰਿਆਂ ਨੇ ਇਕੱਠਿਆਂ ਨੇ ਉਹ ਬੰਦਾ ਕੁਛ ਨਾ ਕੁਛੇ ਕਿਉਂਕਿ ਇਹ ਪੱਥਰ ਤੇ ਲਕੀਰ ਆ ਕਿ ਆਪਣਾ ਆਪਣਾ ਹੁੰਦਾ ਪਰਾਇਆ ਕਦੇ ਆਪਣਾ ਨਹੀਂ ਬਣ ਸਕਦਾ ਭਾਵੇਂ ਉਹ ਭੈਣ ਭਰਾ ਦਾ ਰਿਸ਼ਤਾ ਹੋਵੇ ਭਾਵੇਂ ਉਹ ਮਾਂ ਪਿਓ ਦਾ ਰਿਸ਼ਤਾ ਹੋਵੇ ਤੇ ਭਾਵੇਂ ਤੁਹਾਡੇ ਕਿਸ ਨਾਲ ਰਿਲੇਸ਼ਨ ਵੈਸੀ ਹੀ ਦੋਸਤੀ ਦੇ ਵੀ ਹੋਣ ਆਪਣੇ ਆਪਣਿਆਂ ਵਾਲਾ ਪਿਆਰ ਕੋਈ ਨਹੀਂ ਦੇ ਸਕਦਾ ਆਪਣਿਆਂ ਵਾਂਗੂ ਹਿਫਾਜ਼ਤ ਕੋਈ ਨਹੀਂ ਕਰ ਸਕਦਾ ਤੇ ਇਹ ਕਹਾਣੀ ਬੜੀ ਸ਼ਰਮਨਾਕ ਕਹਾਣੀ ਆ ਬੇਸ਼ੱਕ ਮਤਰਿਆ ਪੇ ਸੀ ਪਰ ਪਿਓ ਤਾਂ ਬਣਿਆ ਸੀ ਨਾ ਪ੍ਰੋਮਿਸਸਸ ਕਰਕੇ ਵਿਆਹ ਕਰਾਇਆ ਹੋਏਗਾ ਨਾ ਮੈਂ ਤੇਰੇ ਨਿਆਣੇ ਨੂੰ ਆਪਣੇ ਨਿਆਣੇ ਸਮਝਾਂਗਾ ਆਪਣੀ ਧੀ ਸਮਝਾਂਗਾ ਆਪਣਾ ਪੁੱਤ ਸਮਝਾਂਗਾ ਪਰ ਕਰਦੇ ਕੀ ਨੇ ਬਾਅਦ ਦੇ ਵਿੱਚ ਜਿਵੇਂ ਬੱਚੇ ਜਵਾਨ ਹੁੰਦੇ ਨੇ ਇਨਾਂ ਦੀਆਂ ਨਜ਼ਰਾਂ ਗੰਦੀਆਂ ਹੋ ਜਾਂਦੀਆਂ ਨੇ ਤੇ ਹਾਫਸ਼ ਦਾ ਸ਼ਿਕਾਰ ਬਣਾਉਂਦੇ ਨੇ ਉਹਨਾਂ ਬੱਚਿਆਂ ਨੂੰ ਇਹ ਵੀ ਕਹਾਣੀ ਕੁਸ਼ੇਹੋਜੀ ਆ ਕਿਸੇ ਪਿੰਡ ਦੀ ਪੰਜਾਬ ਦੇ ਕਿਸੇ ਪਿੰਡ ਦੀ ਕਹਾਣੀ ਆ ਇਹ ਵੀ ਜਨਾਨੀ ਨੇ ਦੂਜਾ ਵਿਆਹ ਕਰਾ ਲਿਆ ਉਹਦੋਂ ਬੱਚੀ ਛੋਟੀ ਸੀ ਬੱਚੀ ਜਵਾਨ ਹੁੰਦੀ ਗਈ ਤੇ ਇਸ ਪਿਓ ਦੀਆਂ ਨਜ਼ਰਾਂ ਗੰਦੀਆਂ ਹੁੰਦੀਆਂ ਗਈਆਂ ਜਿਵੇਂ ਜਿਵੇਂ ਬੱਚੀ ਜਵਾਨ ਹੁੰਦੀ ਗਈ ਬੇਟੀ ਸਿਰਫ ਅਜੇ 15 ਸਾਲਾਂ ਦੀ ਆ ਤੇ 3 ਸਾਲ ਤੋਂ ਉਸ ਬੱਚੀ ਨਾਲ ਗੰਦੇ ਕੰਮ ਕਰ ਰਿਹਾ ਸੀ ਇਹ ਸੋਚੋ 12 ਸਾਲ ਦੀ ਬੱਚੀ ਨੂੰ ਇਹ ਆਪਣੇ ਹਵਸ਼ ਦਾ ਸ਼ਿਕਾਰ ਬਣਾਉਂਦਾ ਰਿਹਾ ਔਰ ਇੱਕ ਲੇਡੀ ਦੀ ਤੁਹਾਨੂੰ ਵੀਡੀਓ ਦਿਖਾਵਾਂਗਾ ਉਸ ਲੇਡੀ ਨੂੰ ਜੋ ਕੁਛ ਉਸ ਕੁੜੀ ਨੇ ਦੱਸਿਆ ਤੁਹਾਡੇ ਲੂਂ ਗੰਡੇ ਖੜੇ ਹੋ ਜਾਣਗੇ ਸ਼ਰਮ ਨਾਲ ਤੁਸੀਂ ਮਰਨ ਵਾਲੇ ਹੋ ਜਾਓਗੇ ਕਿ ਯਾਰ ਸਾਡੇ ਮੁਲਕ ਦੇ ਵਿੱਚ ਸਾਡੇ ਸੂਬੇ ਦੇ ਵਿੱਚ ਇਹ ਕੁਛ ਵੀ ਦੇਖਣ ਨੂੰ ਚਾਹੀਦਾ ਦੇਖਣਾ ਪੈਣਾ ਹੈ ਸਾਨੂੰ ਮੈਂ ਤੁਹਾਨੂੰ ਸੁਣਾਉਣਾ ਤਿੰਨ ਵੀਡੀਓ ਛੋਟਛੋਟੀਆਂ ਦਿਖਾਵਾਂਗੇ ਕਿਤੇ ਉਸ ਲੇਡੀ ਦੀ ਉਹਨਾਂ ਦੇ ਪਿੰਡ ਦੀ ਉਹਨਾਂ ਦੀ ਆਂਡ ਗਵਾਣ ਦੀ ਲੇਡੀ ਆ ਵਿਚਾਰੀ ਤੇ ਜਿੱਦਾਂ ਜਿੱਦਾਂ ਉਹਨੇ ਬੋਲ ਕੇ ਦੱਸਿਆ ਪਤਾ ਨਹੀਂ ਕਿਹੜੇ ਜਿਗਰੇ ਦੇ ਨਾਲ ਬਹੁਤ ਸਾਰੀਆਂ ਗੱਲਾਂ ਲੁਕੋਈਆਂ ਵੀ ਨੇ ਕਿਉਂਕਿ ਲੇਡੀ ਐ ਬਹੁਤ ਸਾਰੀਆਂ ਸ਼ਰਮਨਾਕ ਗੱਲਾਂ ਨੇ ਜਿਹੜੀਆਂ ਨਹੀਂ ਕਰ ਸਕਦੇ ਪਰ ਫਿਰ ਵੀ ਉਹ ਜਨਾਨੀ ਨੇ ਕਹਿੰਦੀ ਕਿ ਮੈਂ ਤੁਹਾਨੂੰ ਦੱਸਣਾ ਚਾਹੁੰਨੀ ਸਾਰਾ ਕੁਝ ਕਿ ਕੀ ਕੀ ਮੈਨੂੰ ਧੀ ਇਸ ਨੇ ਦਿਖਾਇਆ ਤੇ ਕੀ ਕੀ ਦੱਸਿਆ ਧੀ ਨੇ ਵੀਡੀਓ ਵੀ ਦਿਖਾਈ ਆ ਕਿਉਂਕਿ ਇਹ ਲੇਡੀ ਨੇ ਕਿਹਾ ਸੀ ਪ੍ਰੂਫ ਦਿਖਾ ਫਿਰ ਮੈਂ ਗੱਲ ਕਰਾਂਗੀ ਤੇ ਉਹ ਕੁੜੀ ਨੇ ਵੀਡੀਓ ਵੀ ਦਿਖਾਈ ਆ ਆ ਜੋ ਸੁਣਦੇ ਆ ਸਭ ਤੋਂ ਪਹਿਲੋ ਕਿ ਇਸ ਇਸ ਵੀਡੀਓ ਦੇ ਵਿੱਚ ਕੀ ਕੀ ਗੱਲਾਂ ਹੋਈਆਂ ਤੇ ਕੀ ਕੀ ਉਸ ਮਾਂ ਨੇ ਸੁਣੀਆਂ ਨੇ ਆ ਜਾਓ ਜਰਾ ਦਸਾਂ ਦਿਨਾਂ ਦੇ ਵਿੱਚ ਮੇਰੇ ਪਿਓ ਨੇ 10 ਦਿਨ ਮੇਰੇ ਨਾਲ ਬਲਾਤਕਾਰ ਕੀਤਾ ਤੁਸੀਂ ਦੇਖੋ 10 ਦਿਨ ਮੇਰਾ ਸਰੀਰ 파ੜਤਾ ਮਮਾ ਇੱਕ ਵੇਰੀ ਨਹੀਂ ਦੋ ਦੋ ਵਾਰ ਦੀ ਮੰਮੀ ਮੈਨੂੰ ਐਂ ਰੈਡੀ ਕਰਦਾ ਹੁੰਦਾ ਸੀ ਮੈਂ ਇਹਨੂੰ ਕਿੱਥੋਂ ਐਂ ਟੱਚ ਕਰਦਾ ਸੀ ਕਿਤੇ ਮੇਰੇ ਸਾਲ ਮੇਰਾ ਟੱਚ ਕਰਦੇ ਨੇ ਕੱਢਿਆ ਉਹ ਦੂਸਰ ਬਾਦ ਦੇ ਵਿੱਚ ਮੈਨੂੰ ਪੁੱਛਣ ਲੱਗਿਆ ਤੇਰੇ ਮੈਨਸ ਕਦੋਂ ਬਣੇ ਆ ਤੇਰੀ ਡੇਢ ਕੱਦੇ ਆਈ ਆ ਮੈਂ ਮम्मा ਨੂੰ ਫੇਰ ਕਹ ਮਮੀ ਮੇਰਾ ਮਾ ਡੈਡੀ ਨੇ ਮੇਰੇ ਨਾਲ ਫੇਰ ਕੀਤਾ ਜਦੋਂ ਫੇਰ ਕੀਤਾ ਬੋਲਿਆ ਤੇ ਮੇਰੀ ਮੰਮੀ ਨੇ ਵੀ ਮੈਂ ਆਪਦੀ ਮਾਂ ਨਾਲ ਨਹੀਂ ਰਹਿਣਾ ਚਾਹੁੰਦੀ ਮੈਂ ਖੁਦ ਪੁੱਛਿਆ ਮੈਂ ਕਿ ਪੁੱਤ ਤੂੰ ਮਾਂ ਕੋਲੇ ਰਹਿਣਾ ਚਾਹੁੰਨੀ ਆ ਵੀ ਮਾਂ ਜੇ ਤੂੰ ਮਾਂ ਨਾਲ ਰਹਿਣਾ ਤਾਂ ਮਾਂ ਨਾਲ ਰਹਿ ਸਕਦੀ ਹਾਂ ਨਾ ਵਿਚਾਲੇ ਦੇ ਪਿਓ ਨੇ ਜੋ ਕੀਤਾ ਠੀਕ ਆ ਉਹਨੇ ਸ਼ਰਮ ਇਹ ਗੱਲ ਕਹੀ ਕਹਿੰਦੀ ਮੈਂ ਨਹੀਂ ਮਾਂ ਨਾਲ ਰਹਿਣਾ ਕਹਿੰਦੀ ਮੈਨੂੰ ਮਾਰ ਦੂਗੀ ਮੈਂ ਮਾਂ ਕੋਲੇ ਰਹਿਣਾ ਨਹੀਂ ਨੀ ਦਾਦੀ ਮੇਰਾ ਪਿਓ ਮੇਰਾ ਤਿੰਨ ਸਾਲ ਇਹ ਕੰਮ ਕਰਦਾ ਰਿਆ ਮੇਰੇ ਡੈਡੀ ਨੇ ਦੁਵਾਰੇ ਤੋਂ ਪਹਿਲਾਂ ਮੇਰੇ ਕੱਲ ਪੀੜ ਖਤਮ ਹੋਇਆ ਬਾਪਾ ਪੀੜ ਖਤਮ ਹੋਣੀ ਆ ਮੇਰੇ ਡੈਡੀ ਨੇ ਮੇਰੇ ਨਾਲ ਫੇਰ ਕਰਨਾ ਜਦੋਂ ਡੈਡੀ ਨੇ ਫੇਰ ਕਰਨਾ ਕਿ ਹਮਾਗਾ ਤੇਰੇ ਕਿਹੜੇ ਪੈਜਣ ਦੇ ਤੇ ਕੋਈ ਪਤਾ ਨਹੀਂ ਕੀ ਚੱਕਰ ਬਣਿਆ ਵੀ ਪੁਲਿਸ ਨੇ ਪੈਸੇ ਲੈ ਲੇ ਜਾਂ ਕੋਈ ਸ਼ਿਪਾਰਸ਼ ਪਈ ਆ ਉਹ ਜਨਾਨੀ ਵਿੱਚੋਂ ਕੱਢਦੀ ਕਿ ਦੋਸ਼ੀ ਬਰਾਬਰ ਦੀ ਹੈ ਦੋਸ਼ੀ ਮਾਂ ਉਹਦੀ ਬਰਾਬਰ ਦੀ ਹੱਕਦਾਰ ਆ ਕਿਉਂਕਿ ਬੇਟੀ ਨੇ ਮਾਂ ਨੂੰ ਦੱਸਿਆ ਮਾਂ ਨੂੰ ਜਦੋਂ ਦੱਸਦਾ ਮਾਂ ਦਾ ਫਰਜ਼ ਮੰਦਾ ਰੋਲਾ ਪਾਉਂਦਾ ਆਂਦੀ ਮੇਰੀ ਆ ਸਾਰੀ ਕਹਾਣੀ ਹੁਣ ਸੁਣਿਓ ਕਿ ਉਹ ਕੁੜੀ ਨੇ ਕੀ ਕੀ ਮਾਤਾ ਨੂੰ ਦੱਸਿਆ ਮੇ ਮਮੀ ਨੂੰ 4 ਮਹੀਨੇ ਦਾ ਇਹ ਤੋਂ ਪਹਿਲਾਂ ਵੀ ਪਤਾ ਸੀ ਮੈਂ ਕਿਹਾ ਕਿਵੇਂ ਕਹਿੰਦੀ ਜਦੋਂ ਮੇਰੀ ਮੰਮੀ ਮੇਰੇ ਪਿਤਾ ਨੇ ਮੇਰੇ ਨਾਲ ਇਸ ਤਰ੍ਹਾਂ ਹਰਕਤ ਕੀਤੀ ਕਰਾਉਣੀ ਮੈਂ ਮਮਾ ਨੂੰ ਫੇਰ ਕਿਹਾ ਮਮੇ ਹੀ ਮੇਰਾ ਮਾਡੇੜੀ ਨੇ ਮੇਰੇ ਨਾਲ ਫੇਰ ਕੀਤਾ ਜਦੋਂ ਫੇਰ ਕੀਤਾ ਬੋਲਿਆ ਤੇ ਮੇਰੀ ਮੰਮੀ ਨੇ ਬਾਬਿਆਂ ਵਾਲੇ ਅੰਦਰ ਲੈ ਗਈ ਪੀਰਾਂ ਦੇ ਜਦੋਂ ਪੀਰਾਂ ਦੇ ਅੰਦਰ ਲੈ ਗਈ ਤੇ ਮੇਰੇ ਇੱਕ ਤੇ ਨਾ ਪੀਰ ਜਿਹੜੇ ਸਾਡੇ ਪੰਜਾਬ ਦੇ ਵਿੱਚ ਹਰ ਘਰ ਦੇ ਵਿੱਚ ਪੀਰ ਵਾੜੇ ਹੋਏ ਨੇ ਇਹਨਾਂ ਨੇ ਹਰ ਕਮਰੇ ਦੇ ਵਿੱਚ ਪੀਰ ਪੀਰ ਵਾੜੇ ਹੋਏ ਨੇ ਇਹਨਾਂ ਨੇ ਇਹ ਪੀਰ ਹੀ ਸਾਰਾ ਕੁਝ ਕਰਾਉਂਦੇ ਨੇ ਜਿਹੜੇ ਪੀਰਾਂ ਦੇ ਗਾਰ ਲੱਗ ਜਾਂਦੇ ਨੇ ਨਾ ਪੀਰਾਂ ਦੇ ਚਿਰਾਗ ਕਰਦੇ ਨੇ ਇਹ ਸਾਡੇ ਪਤਾ ਨਹੀਂ ਕੀ ਉੱਥੇ ਮੁਲਕ ਦੇ ਵਿੱਚ ਹੋ ਗਿਆ ਕਿ ਹਰ ਘਰ ਦੇ ਵਿੱਚ ਪੀਰਾਂ ਦੀਆਂ ਬਣਾਈਆਂ ਹੋਈਆਂ ਨੇ ਜਗ੍ਹਾ ਔਰ ਤੁਸੀਂ ਦੇਖਿਓ ਜ਼ਿਆਦਾਤਰ ਇਹਨਾਂ ਘਰਾਂ ਦੇ ਵਿੱਚ ਹੀ ਆਹ ਕੁਝ ਹੁੰਦਾ ਜਿੱਥੇ ਪੀਰ ਵੀਰ ਤੁਸੀਂ ਵਾੜੇ ਹੋਏ ਨੇ ਪਿਓ ਨੇ ਮੇਰੀ ਮਾਂ ਦੇ ਪੈਰ ਫੜ ਲੇ ਪੈਰ ਫੜ ਲੇ ਮੇਰੀ ਮਾਂ ਦੀ ਤਾਂ ਮੈਂ ਹੰਤਾ ਕਰ ਲੇਗਾ ਮੇਰੇ ਨਾਲ ਫੇਰੀ ਵੀ ਹਰਕਤ ਨਹੀਂ ਛੱਡੀ ਮੈਂ ਕਿ ਜੇ ਤੇਰੇ ਨਾਲ ਹਰਕਤ ਨਹੀਂ ਛੱਡੀ ਫਿਰ ਉਹਦੇ ਕੀ ਸਬੂਤ ਹੈ ਪੁੱਤ ਇੱਥੇ ਮਾਤਾ ਕਹਿੰਦੀ ਕਿ ਉਹ ਕੁੜੀ ਨੇ ਕਿਹਾ ਕਿ ਮਾਂ ਨੂੰ ਦੱਸਿਆ ਸੀਗਾ ਮਾਂ ਕਹਿੰਦੀ ਚੁੱਪ ਕਰ ਰਹਿ ਪਰ ਤੁਹਾਨੂੰ ਅਗਲੀ ਵੀਡੀਓ ਵਿੱਚ ਦਿਖਾਵਾਂ ਜਿੱਥੇ ਮਾਂ ਕਹਿੰਦੀ ਮੈਨੂੰ ਪਰਸੋਂ ਪਤਾ ਲੱਗਾ ਤੇ ਮਾਂ ਨੂੰ ਸਾਰਾ ਕੁਝ ਪਤਾ ਸੀਗਾ ਹੁਣ ਉਹ ਡਰਾਮੇ ਕਰ ਕਰ ਦਿਖਾਉਂਦੀ ਹੈ ਕਿ ਮੈਨੂੰ ਨਹੀਂ ਪਤਾ ਸੀਗਾ ਮੈਂ ਸਬੂਤ ਤੋਂ ਬਿਨਾ ਤਾਂ ਕੁਝ ਨਹੀਂ ਹੈ ਮੈਂ ਤੇਰੀਆਂ ਸੁਣੀ ਜਾਨੀ ਮੈਂ ਸੱਚ ਸੁਣਦੀ ਮੇਰਾ ਅੰਦਰ ਪਾਟੀ ਜਾਂਦਾ ਉਹ ਸੁਣਾ ਸਭ ਕੁਝ ਸੁਣਨਾ ਚਾਹਣੀ ਅੱਜ ਤੇਰਾ ਦਿਲ ਕੀਤਾ ਵਾ ਮੈਨੂੰ ਕਹਿੰਦੀ ਮੰਮੀ ਮੈਂ ਸਬੂਤ ਦੇਦਾ ਫੇਰ ਮੈਨੂੰ ਕੋਈ ਇਨਸਾਫ ਦਿਓ ਮੇਰਾ ਮੇਰੀ ਮੌਤ ਹੋ ਜਾਓ ਜੇ ਤੁਸੀਂ ਮੇਰੀ ਕਿਤੇ ਗੱਲ ਕਰਤੀ ਮੈਂ ਕਿਹਾ ਬੇਟਾ ਮੇਰੇ ਕਰਤੀ ਆ ਇੱਕ ਦੀ ਮੈਂ ਰੱਬ ਤੋਂ ਮੰਗ ਕੇ ਲਈ ਆ ਮੇਰੀ ਕਰੀ ਵੀ ਇੱਕ ਬੱਚੀ ਆ ਮੇਰੀ ਇੱਕ ਬੱਚੀ ਆ ਮੈਂ ਕਿਹਾ ਤੂੰ ਟੈਨਸ਼ਨ ਨਾ ਲੈ ਤੇਰੀ ਗੱਲ ਮੈਂ ਬਿਲਕੁਲ ਲੀਕ ਨਹੀਂ ਕਰਨ ਦਿੰਦੀ ਨਾ ਤੇਰੀ ਮਾਂ ਤੋਂ ਮਰਨ ਦੇਵਾ ਨਾ ਤੇਰੇ ਪਿਓ ਤੋਂ ਪਰ ਮੈਨੂੰ ਸਬੂਤ ਦੇ ਜਦੋਂ ਮੈਨੂੰ ਉਹਨੇ ਸਬੂਤ ਦਿਖਾਏ ਕਹਿੰਦੀ ਮਾਂ ਮੇਰਾ ਸਬੂਤ ਇਹ ਆ ਮੇਰੇ ਡੈਡੀ ਨੇ ਦੁਬਾਰੇ ਤੋਂ ਪਹਿਲਾਂ ਮੇਰੇ ਕੱਲ ਪੀੜ ਖਤਮ ਹੋਇਆ ਬਾਪਾ ਪੀੜ ਖਤਮ ਹੋਣੀ ਆ ਮੇਰੇ ਡੈਡੀ ਨੇ ਮੇਰੇ ਨਾਲ ਫੇਰ ਕਰਨਾ ਜਦੋਂ ਡੈਡੀ ਨੇ ਫੇਰ ਕਰਨਾ ਕਿ ਹਮੇਗਾ ਤੇਰੇ ਕੀੜੇ ਪੈ ਜਾਣਗੇ ਜਦੋਂ ਮੈਂ ਇਹ ਗੱਲ ਕੁੜੀ ਦੀ ਸੁਣ ਕੇ ਇਹ ਗੱਲ ਬੋਲੀ ਮੈਨੂੰ ਕਹਿੰਦੀ ਮਾਂ ਚੁੱਪ ਕਰ ਹੁਣ ਮੈਨੂੰ ਤੂੰ ਸਬੂਤ ਮੰਗਦੀ ਆ ਮੈਂ ਤੈਨੂੰ ਸਬੂਤ ਵੀ ਦੇ ਸਕਦੀ ਆ ਕੁੜੀ ਨੇ ਸਬੂਤ ਬਣਾਇਆ ਆਪਦਾ ਇਹ ਨਹੀਂ ਪਤਾ ਪਹਿਲਾਂ ਤਾਂ ਬਣਾਇਆ ਪਤਾ ਨਹੀਂ ਫੇਰ ਬਣਾਇਆ ਅੰਦਰ ਮੈਂ ਹਜੇ ਇਹਨਾਂ ਦੇ ਕਮਰੇ 'ਚ ਜਾ ਕੇ ਵੇਖਿਆ ਨਹੀਂ ਰੈੱਡ ਕਲਰ ਇੱਕ ਕੰਧ ਦਿਸਦੀ ਆ ਮੈਨੂੰ ਨਹੀਂ ਪਤਾ ਉਹ ਕਿਹੜੇ ਪਾਸੇ ਦੀ ਆ ਕਾਲਾ ਉੱਤੇ ਪੱਖਾ ਫੈਣ ਘੁੰਮੀ ਜਾਂਦਾ ਹੂੰ ਜਦੋਂ ਪੱਖਾ ਘੁੰਮਦਾ ਦਿਸਦਾ ਤੇ ਖਾਈ ਦਿੱਤਾ ਤੇ ਕੁੜੀ ਕੁੜੀ ਨਾਲ ਮੈਂ ਕਿਵੇਂ ਦੱਸਾਂ ਕੀ ਕਰ ਰਹਾ ਹੈ ਕਿਵੇਂ ਦੱਸਾਂ ਰਾਜੇ ਹੁਣ ਮੈਂ ਕਿਵੇਂ ਦੱਸਾਂ ਤੁਸੀਂ ਮੇਰੇ ਦਾੜੀਆਂ ਵਾਲੇ ਪੁੱਤਰ ਆ ਮੇਰੇ ਪਿਓ ਵਰਗੇ ਮੇਰੇ ਜੇਠ ਖੜੇ ਆ ਮੈਂ ਕਿਵੇਂ ਦੱਸਾਂ ਜਿਵੇਂ ਤੀਵੀਂ ਮਨੋਖ ਨਾ ਹੁੰਦਾ ਨਾ ਮੈਨੂੰ ਤਾਂ ਲੱਗਦਾ ਉਹਦੋਂ ਵੀ ਸ਼ਰੇਮ ਗਲਤ ਕੀਤਾ ਉਹਨੇ ਉਦੋਂ ਵੀ ਸ਼ਰਯਮ ਬੇਟਾ ਕੀਤਾ ਉਦੋਂ ਵੀ ਜਾਦੇ ਗਲਤ ਕੀਤਾ ਜਿਹੜੀਆਂ ਮੈਨੂੰ ਉਹਨੇ ਤਸਵੀਰਾਂ ਦਿਖਾ ਦਿੱਤਾ ਬੱਚੀ ਨੇ ਬਣਾ ਕੇ ਮੈਂ ਕਲੋਜ਼ ਕੀਤੀਆਂ ਮੈਂ ਨਹੀਂ ਕਹਿੰਦੀ ਨਹੀਂ ਕਲੋਜ਼ ਕੀਤੀਆਂ ਪਰ ਅੱਜ ਮੈਂ ਡਾਇਰੈਕਟ ਸ਼ਰਯਮ ਨੂੰ ਤਾਂ ਖਾ ਸਕਦੇ ਹਾਂ ਹੁਣ ਤੁਸੀਂ ਦੱਸੋ ਮੈਸੇਜ ਪ੍ਰੇਮ ਕੀ ਦਿਖਾਇਆ ਜਦੋਂ ਕੱਲ ਮੇਰੇ ਉਹਨੇ ਬਾਹਰ ਨਿਕਲਦਿਆਂ ਕੱਲ ਕੀਤੀ ਇਹੀ ਮੈਂ ਮੈਡਮ ਕੋਲੇ ਗੱਲਾਂ ਬੋਲੀ ਆਂ ਇਹੀ ਗੱਲ ਜਦੋਂ ਕੱਲ ਹਸਪਤਾਲ ਚੋਂ ਨਿਕਲਿਆ ਉਹ ਹਰਾਮ ਦਾ ਕਹਿੰਦਾ ਮੈਂ ਮੈਂ ਤਾਂ ਇੰਨੀ ਕੋਈ ਪ੍ਰੀਤ ਦੋ ਕੀ ਆਪਣੀ ਘਰ ਵਾਲੀ ਦਾ ਨਾਂ ਗੱਲ ਕੀ ਲੈਂਦਾ ਮਾਤਾ ਨੇ ਦੱਸਿਆ ਸਾਰਾ ਕੁਝ ਕਿ ਉਹ ਬੰਦਾ ਤੁਸੀਂ ਦੇਖ ਲਓ ਇੰਨੇ ਗੰਦੇ ਬੰਦੇ ਵੀ ਸਾਡੇ ਆਲੇ ਦੁਆਲੇ ਤੁਰੇ ਫਿਰਦੇ ਆ ਤੌਬਾ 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 ਕਹਿੰਦੀ ਉਹ ਜਿਹੜੇ ਇਹ ਚਲੋ ਇਹ ਲੇਡੀ ਹਰੇਕ ਅਸੀਂ ਵੀ ਧੀਆ ਪੈਣਾ ਵਾਲਿਆ ਇਹ ਕੁਦਰਤ ਦਾ ਨਿਜ਼ਮ ਹੈ ਕਿ ਕੁਦਰਤ ਵੱਲੋਂ ਆ ਕੀ ਲੇਡੀਜ਼ ਨੂੰ ਮੈਂਸੇਜ ਆਉਂਦੇ ਨੇ ਹੈਨਾ ਉਹ ਜ਼ਰੂਰੀ ਆਉਣੇ ਹੁੰਦੇ ਮੰਥਲੀ ਉਹ ਕੋਈ ਵੀ ਰਿਸ਼ਤਾ ਹੋਵੇ ਤੇ ਉਹ ਆਉਣੇ ਉਹ ਸਾਰਾ ਕੁਝ ਉਹ ਜ਼ਰੂਰੀ ਆ ਉਹਦੇ ਤੋਂ ਬਿਨਾ ਉਹ ਨਾ ਵੀ ਹੋਵੇ ਤੇ ਬਹੁਤ ਖਤਰਾ ਹੁੰਦਾ ਤੁਹਾਨੂੰ ਪਤਾ ਲੇਡੀਜ਼ ਨੂੰ ਖੈਰ ਇਹ ਕੁਦਰਤ ਦਾ ਨਿਜ਼ਮ ਆ ਇਹ ਪਰ ਅਸੀਂ ਗੰਦੀਆਂ ਨਚਰਾਨਾ ਇਹਨਾਂ ਚੀਜ਼ਾਂ ਨੂੰ ਦੇਖਣ ਲੱਗ ਜਾਂਦੇ ਆ ਤੇ ਉਹ ਜਿਹੜੇ 2-4 ਦਿਨ ਹੁੰਦੇ ਕਹਿੰਦੇ ਉਹ 2-4 ਦਿਨ ਹੀ ਕੁੜੀ ਲੱਗੇ ਨਹੀਂ ਸੀ ਆਉਂਦਾ ਆਦਰਵਾਇਜ਼ ਕੁੜੀ ਨਾ ਖੇ ਖਾਂਦਾ ਸੀ ਰੋਜ਼ੀ ਤੇ ਕੁੜੀ ਨੇ ਆ ਕੇ ਫਿਰ ਗੱਲ ਕੀਤੀ ਹੈ ਤੇ ਮਾਂ ਨੂੰ ਪਤਾ ਸੀ ਮਾਂ ਨੇ ਵੀ ਮਨਾ ਕਰਦੇ ਪਰ ਮਾਂ ਦੀ ਤੋਂ ਅਗਲੀ ਵੀਡੀਓ ਵੀ ਦਿਖਾਵਾਂਗਾ ਕਿ ਮਾਂ ਕਹਿੰਦੀ ਮੈਨੂੰ ਪਤਾ ਨਹੀਂ ਸੀਗਾ ਆਜਾ ਤੁਹਾਨੂੰ ਇਸ ਤੋਂ ਪਹਿਲਾਂ ਅਗਲੀ ਗੱਲਬਾਤ ਕਰੀਏ ਤੁਹਾਨੂੰ ਦਿਖਾਉਣੇ ਇਹਦੀ ਕੁੜੀ ਦੀ ਮਾਂ ਦੀ ਸਟੇਟਮੈਂਟ ਆਜੋ ਕੀ ਨਾਮ ਕੀ ਹੈ ਤੁਹਾਡਾ ਜੀ ਘਰਿਤਪੁਰ ਕਿੱਥੋਂ ਦੇ ਆਨਾਲੇ ਅਸੀਂ ਦਾਤਾਪਿੰਡ ਦੇ ਰਹਿਣ ਵਾਲੇ ਹਾਂ ਤੇ ਤੁਹਾਡੀ ਲੜਕੀ ਨਾਲ ਗਲਤ ਕੰਮ ਹੋਇਆ ਕਿੰਨਾ ਵੱਲੋਂ ਕਿਹਾ ਕਿ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਮੇਰੇ ਹਸਬੈਂਡ ਵੱਲੋਂ ਸਰ ਮੇਰੀ ਸੈਕਿੰਡ ਮੈਰਿਜ ਹੋਈ ਹੈ ਮੈਂ ਆਪਣੀ ਬੇਟੀ ਨੂੰ ਲੈ ਕੇ ਇੱਥੇ ਆਈ ਸੀ ਨਾਲ ਪਹਿਲੇ ਹਸਬੈਂਡ ਤੋਂ ਸੀਗੀ ਮੇਰੀ ਬੇਟੀ ਇਹਨਾਂ ਨੇ ਮੇਰੀ ਬੇਟੀ ਨਾਲ ਗਲਤ ਕੰਮ ਕੀਤਾ ਜੀ ਤੁਹਾਨੂੰ ਕਦੋਂ ਪਤਾ ਲੱਗਿਆ ਤੁਹਾਨੂੰ ਪਰਸ ਤੋਂ ਚੌਥੇ ਪਤਾ ਲੱਗਿਆ ਸੀਗਾ ਜੀ ਪਰਸ ਤੋਂ ਕੰਪਲੀਟ ਹੋਈ ਹੈ ਕੁੜੀਆਂ ਨੇ ਕੰਪਲੀਟ ਕੀਤੀ ਹੈ ਜੀ ਕੀ ਕਿਹਾ ਕਿ ਕੁੜੀ ਵੱਲੋਂ ਹਾਂਜੀ ਜੀ ਨੇ ਕੀ ਕਿਹਾ ਤੁਹਾਨੂੰ ਕੁੜੀਆਂ ਨੇ ਕਿਹਾ ਕਿ ਮੇਰੇ ਨਾਲ ਗਲਤ ਕੰਮ ਕਰਦੇ ਆ ਕੋਈ ਜਰਾ ਗੱਪਾਂ ਕਰਾਂ ਤਾਂ ਕੋਈ ਰੋਟੀ ਸੀ ਹਾਂਜੀ ਉਹ ਕਹਿੰਦੀ ਮੈਨੂੰ ਕਹਿੰਦਾ ਸੀ ਜੇ ਤੁਹਾਡੀ ਮੰਮੀ ਨੂੰ ਦੱਸਿਆ ਜਾਂ ਕਿਸੇ ਨੂੰ ਵੀ ਦੱਸਿਆ ਮੈਂ ਤੈਨੂੰ ਗਲਾ ਘੁੱਟ ਕੇ ਮਾਰ ਦੂੰ ਨਾਲੇ ਤੇਰੀ ਮੰਮੀ ਨੂੰ ਮੈਨੂੰ ਫਾਂਸੀ ਹੋ ਜਾਊਗੀ ਆਪਣਾ ਘਰ ਖਰਾਬ ਹੋ ਜਾਊਗਾ ਉਹ ਕੁਵਾਰਾ ਸੀ ਹਾਂਜੀ ਪਹਿਲਾਂ ਉਹ ਕੁਵਾਰਾ ਸੀ ਠੀਕ ਠਾਕ ਮੇਰੇ ਬੇਟਾ ਹੋਇਆ ਇਹਨਾਂ ਤੋਂ ਤੇ ਕਿੰਨੇ ਚਿਰ ਹੋਇਆ ਤੁਹਾਡੇ ਘਰ 13 ਸਾਲ ਹੋ ਗਏ ਜੀ 13 ਸਾਲ ਹੋ ਗਏ ਇਹ ਵੀ ਕਿੰਨੇ ਪਾਲ ਹੋ ਗਏ ਇਹ ਗਲਤ ਕੰਮ ਕਰਦੇ ਗੁੜੀਆਂ ਨੇ ਦੱਸਿਆ ਵੀਰ ਜੀ ਕਹਿੰਦੀ 10 ਸਾਲ ਹੋ ਗਏ ਵੀ ਪਹਿਲਾਂ ਛੇੜਖਾਨੀਆਂ ਕਰਦਾ ਸੀਗਾ ਹੁਣ ਮੇਰੇ ਨਾਲ ਗਲਤ ਕੰਮ ਕਰਦਾ ਸੀ ਪਹਿਲਾਂ ਤਾਂ ਸਿਰਦੇ ਛੇੜਖਾਨੀ ਇੱਕ ਤੁਸੀਂ ਹੋਰ ਵੀ ਦੱਸਿਆ ਕਿ ਤੁਹਾਨੂੰ ਨਹੀਂ ਵੀਰ ਜੀ ਮੈਨੂੰ ਮੈਨੂੰ ਗੁੜੀਆਂ ਨੇ ਦੱਸਿਆ ਮੈਂ ਕਿਹਾ ਕੋਈ ਗੱਲ ਨਹੀਂ ਬੇਟਾ ਆਪਾਂ ਇਹਨੂੰ ਪਹਿਲਾਂ ਫੜਦੇ ਆ ਵੀ ਕੀ ਕਰਦਾ ਮੈਨੂੰ ਇਹਨੂੰ ਵੇਖਣ ਤੋਂ ਮੈਂ ਪੁੱਛਿਆ ਵੀਰ ਜੀ ਮੈਨੂੰ ਇਹਨਾਂ ਨੇ ਕੁੱਟਿਆਂ ਨਾਲੇ ਗਾਣਾ ਕੱਢੀਆਂ ਇਹ ਫੈਸਲਾ ਹੁਣ ਤੁਸੀਂ ਕਰਿਓ ਕਿ ਇਹ ਜਨਾਨੀ ਸਹੀ ਆ ਜਾਂ ਗਲਤ ਆ ਤੁਸੀਂ ਜੱਜ ਕਰਿਓ ਤੇ ਇੱਕ ਤੋਂ ਹੋਰ ਛੋਟੀ ਜੀ ਵੀਡੀਓ ਮੈਂ ਦਿਖਾਉਣੀ ਆ ਉਹ ਨਾਰਸ ਦੀ ਇੱਕੀ ਜਨਾਨੀ ਨੂੰ ਜਨਾਨੀ ਦਾ ਕਿੰਨਾ ਕੁ ਦੁੱਖ ਆ ਇੱਕ ਫੀਮੇਲ ਨੂੰ ਫੀਮੇਲ ਦਾ ਕਿੰਨਾ ਕੁ ਦੁੱਖ ਆ ਇਹ ਕੁੜੀ ਹਸਪੀਟਲ ਦੇ ਵਿੱਚ ਜਿੰਨੇ ਮੌਈਨਾ ਵਗੈਰਾ ਕੀਤਾ ਹੋਏਗਾ ਸਾਰਾ ਚੈੱਕਅਪ ਕੀਤਾ ਹੋਏਗਾ ਕੀ ਹੋਇਆ ਕੀ ਨਹੀਂ ਇਹ ਕੁੜੀ ਨੇ ਸਟੇਟਮੈਂਟ ਦਿੱਤੀ ਆ ਪਰ ਤੁਸੀਂ ਇੱਕ ਚੀਜ਼ ਨੋਟ ਕਰਿਓ ਉਹਦੀ ਬਾਡੀ ਲੈਂਗੁਏਜ ਮੇਰੀ ਆਦਤ ਹੈ ਕਿ ਮੈਂ ਬਾਡੀ ਲੈਂਗੁਏਜ ਜ਼ਰੂਰ ਪੜਦਾ ਹੁੰਨਾ ਉਸ ਕੁੜੀ ਨੂੰ ਪਤਾ ਵੀ ਆ ਕਿ ਕੇਸ ਟੌਪਿਕ ਤੇ ਮੈਂ ਗੱਲ ਕਰ ਰਹੀ ਹਾਂ ਕਿੰਨੇ ਘਣਾਉਣੇ ਜਿਹੜਾ ਕੇਸ ਆ ਉਹਦੇ ਤੇ ਮੈਂ ਗੱਲ ਕਰ ਰਹੀ ਹਾਂ ਉਹਦੀ ਡਿਟੇਲ ਦੇਣੀ ਆ ਔਰ ਉਸ ਕੁੜੀ ਦੀ ਮੁਸਕਰਾਹਟ ਦੇਖਿਓ ਸਿਰਫ ਇਸ ਕਰਕੇ ਤੁਹਾਨੂੰ ਇਹ ਵੀਡੀਓ ਕਲਿੱਪ ਦਿਖਾਉਣਾ ਕਿ ਕੁੜੀ ਦੀ ਬਾਡੀ ਲੈਂਗੁਏਜ ਦੇਖਿਓ ਕੁੜੀ ਆ ਉਸੇ ਕੀ ਉਮਰ ਦੀ ਕੁੜੀ ਹੋਏਗੀ ਪਰ ਇਹਨੂੰ ਪੋਰਾ ਦੁੱਖ ਨਹੀਂ ਇਸ ਚੀਜ਼ ਦਾ ਕਿ ਮੈਂ ਸਟੇਟਮੈਂਟ ਦੇਣੀ ਆ ਕੁੜੀਆਂ ਦੇ ਤਾਂ ਆ ਨਿਕਲਦੀਆਂ ਨੇ ਜੇ ਤੁਹਾਡੇ ਦਿਲ ਦੇ ਵਿੱਚ ਪਰ ਇਸ ਤੁਸੀਂ ਮਹਿਸੂਸ ਕਰੋਗੇ ਇਸ ਕੁੜੀ ਦੀ ਮੁਸਕਰਾਹਟ ਤੋਂ ਗੱਲਬਾਤ ਦੇ ਅੰਦਾਜ਼ ਤੋਂ ਕਿਨੂੰ ਬਸ ਇਹ ਚਾਚੜਿਆ ਕਿ ਮੈਂ ਸੋਸ਼ਲ ਮੀਡੀਆ ਵਿੱਚ ਹੁਣ ਆ ਜਾਾਂਗੀ ਪ੍ਰੈਸ ਵਾਲੇ ਮੇਰੇ ਸਾਹਮਣੇ ਖੜੇ ਨੇ ਜ਼ਰੂਰ ਦੇਖਿਓ ਇਹ ਵੀਡੀਓ ਥੋੜੀ ਜੀ ਡਾਕਟਰ ਅਰਸ਼ ਇੱਕ ਪੇਸ਼ੈਂਟ ਆਇਆ ਫੀਮੇਲ ਤੁਹਾਡੇ ਕੋਲ ਮੈਡੀਕਲ ਕਰਵਾਉਣ ਵਾਸਤੇ ਕਿ ਡਾਕਟਰ ਅਰਸ਼ ਦੇਖੋ ਜਰਾ ਇੱਕ ਵਾਰੀ ਫੇਰ ਮੈਂ ਰਿਕਾਰਡਿੰਗ ਦੁਬਾਰਾ ਤਲੋਣਾ ਤੁਸੀਂ ਨੋਟ ਕਰਿਓ ਇਸ ਕੁੜੀ ਦੀ ਸਮਾਈਲਸ ਹਰ ਚੀਜ਼ ਯਰ ਬੰਦਾ ਇਹੋ ਜੀ ਕਰਨ ਲੱਗਿਆ ਸੀਨਾ ਪਾੜ ਜਾਂਦਾ ਤੇ ਇਹ ਕੁੜੀ ਦੇਖੋ ਹਾਰ ਸ਼ਿੰਗਾਰਿਆ ਨੂੰ ਤਿਆਰ ਤੁਰ ਹੋ ਕੇ ਬੈਠੀ ਤੇ ਮੁਸਕਰਾਹਟ ਦੇਖੋ ਇਸ ਕੁੜੀ ਦੀ ਨਾ ਭੋਰਾ ਨਹੀਂ ਦੁੱਖ ਵੀ ਮੈਂ ਕਿਸੇ ਕੁੜੀ ਦੇ ਨਾਲ ੱੱੱਕਾ ਹੋਇਆ ਮੈਂ ਵੀ ਕੁੜੀ ਹਾਂ ਕਿਤੇ ਮੈਂ ਕਿਸ ਤਰੀਕੇ ਨਾਲ ਮੈਨੂੰ ਕੈਮਰਾ ਸਾਹਮਣੇ ਆਉਣਾ ਚਾਹੀਦਾ ਦੇਖੋ ਜਰਾ ਡਾਕਟਰ ਅਰਸ਼ ਇੱਕ ਪੇਸ਼ੈਂਟ ਆਇਆ ਫੀਮੇਲ ਟਾਡੇ ਕੋਲ ਮੈਡੀਕਲ ਪਰਮਾਨੰਵਾਸਤੇ ਕਿ ਆਪਣੇ ਕੋਲ ਇੱਕ ਫੀਮੇਲ ਆਈ ਸੀ ਜੀ 15 ਸਾਲ ਦੀ ਲੜਕੀ ਹੈ ਨਾਮ ਅ ਅਜਦੀ ਰੇਜ ਜੀ ਨੋ 9 ਅਗਸਤ ਨੂੰ 25 ਦਿਨਾਂ ਚ ਆਪਰ ਪੇਸ਼ੈਂਟ ਸੈਕਸ਼ੂਅਲ ਹਾਰਟ ਦਾ ਕੇਸ ਹੈ ਪੇਸ਼ੈਂਟ ਦੀ ਮੈਡੀਕਲ ਲੀਗਲ ਰਿਪੋਰਟ ਜਾਰੀ ਹੋ ਗਈ ਹੈ ਜਦੋਂ ਇਹ ਕੋਈ ਕਾਫੀ ਤਿਆਰ ਹੋ ਜਾਂਦੀ ਹੈ ਫਿਰ ਇਸ ਬਲੰਤ ਅਧਿਕਾਰੀਆਂ ਨੂੰ ਭੇਜ ਦਿੱਤੀ ਜਾਵੇਗੀ ਤੇ ਫਰਦਰ ਕਾਰਵਾਈ ਕੀਤੀ ਜਾਵੇਗੀ ਉਮਰ ਕਿੰਦਾ ਹੈ मैम 15 ਸਾਲੀ ਸੋ ਇਹ ਤਾਂ ਸਨ ਸਾਰੀਆਂ ਵੀਡੀਓ ਜਿਹੜੀਆਂ ਤੁਹਾਨੂੰ ਦਿਖਾਈਆਂ ਹੁਣ ਦੇਖੋ ਵੀ ਇਸ ਬੰਦੇ ਨੂੰ ਸਜ਼ਾ ਕੀ ਮਿਲਣੀ ਚਾਹੀਦੀ ਹੈ ਸਜ਼ਾ ਕੀ ਹੋ ਸਕਦੀ ਹੈ ਇਸ ਬੰਦੇ ਦੀ ਮੇਰੇ ਹਿਸਾਬ ਨਾਲ ਦੋ ਸਜ਼ਾਵਾਂ ਨੇ ਸਭ ਤੋਂ ਪਹਿਲਾਂ ਤੇ ਮੈਂ ਤਾਂ ਇਹ ਕਿਹਾ ਸੀ ਵੀ ਲੇਡੀਜ਼ ਇਸ ਵੀਡੀਓ ਨੂੰ ਜ਼ਰੂਰ ਦੇਖਣ ਮੈਂ ਕਿਉਂਕਿ ਮੈਂ ਇਹ ਨਹੀਂ ਕਹਾਂਗਾ ਮੈਂ ਆਉ ਕਹਿਣ ਲੱਗਾ ਆ ਕਹਿਣ ਲੱਗਾ ਅੱਜ ਕੱਲ ਸਾਰਾ ਕੁਝ ਦੁਨੀਆ ਨੂੰ ਪਤਾ ਹੈ ਸਭ ਤੋਂ ਪਹਿਲਾਂ ਤੇ ਇਸ ਬੰਦੇ ਦਾ ਉਹ 파ਰਟੀ ਵੱਢਣਾ ਚਾਹੀਦਾ ਟੋਟਲੀ ਵੱਢ ਕੇ ਸਿਰ ਦੇਣਾ ਚਾਹੀਦਾ ਗਲ ਵਿੱਚ ਪਾ ਦਿਓ ਇਸ ਬੰਦੇ ਦਾ ਤੇ ਪੱਟੀ ਵੀ ਨਾ ਹੋਣ ਦਿਓ ਹਸਪੀਟਲ ਵੀ ਨਾ ਜਾਣ ਦਿਓ ਕੀੜੇ ਪੈ ਜਾਣ ਇਸ ਬੰਦੇ ਦੇ ਜਿਸ ਜਿਸ 파ੜ ਦੇ ਨਾਲ ਇਹ ਲੋਕ ਬਲਾਤਕਾਰ ਕਰਦੇ ਨੇ ਕੁੜੀਆਂ ਦਾ ਉਹ 파ਰਟੀ ਟੋਟਲੀ ਵੱਢ ਦੇਣਾ ਚਾਹੀਦਾ ਉਸ ਤੋਂ ਬਾਅਦ ਜੋ ਕੀੜੇ ਕੂੜੇ ਪੈ ਜਾਣ ਫੇਰ ਇਹਨੂੰ ਫਾਂਸੀ ਦੇਣੀ ਚਾਹੀਦੀ ਆ ਜਾਂ ਫੇਰ ਚੌਂਕ ਦੇ ਵਿੱਚ ਖੜ੍ਹੇਓ ਕਿ ਕਿਰਪਾਨ ਦੇ ਨਾਲ ਜਿਵੇਂ ਦੁਬਈ ਦੇ ਵਿੱਚ ਹੁੰਦਾ ਨਾ ਗਾਟਾ ਲਾਦਣ ਜਾਂ ਗੋਲੀਆਂ ਮਾਰਦੇ ਨੇ ਸੀਨੇ ਦੇ ਵਿੱਚ ਇਸ ਤਰ੍ਹਾਂ ਹੋਣਾ ਚਾਹੀਦਾ ਸਾਡੇ ਮੁਲਕ ਵਿੱਚ ਦੋ ਚਾਰ ਲੋਕਾਂ ਨਾਲ ਜੇ ਇਸ ਤਰ੍ਹਾਂ ਹੋ ਜਾਏ ਕੋਈ ਘਾਟਾ ਨਹੀਂ ਪੈਣਾ ਸਾਡੇ ਮੁਲਕ ਨੂੰ ਜਾਂ ਸਾਡੇ ਪੰਜਾਬ ਨੂੰ ਉਦਾਂ ਵੀ ਬਥੇਰੀ ਦੁਨੀਆ ਮਰਦੀ ਹੈ ਕੁੱਤੇ ਕੰਮ ਕਰ ਕਰਕੇ ਮਰਦੇ ਨੇ ਨਾ ਲੋਕੀ ਜੇ ਇਦਾਂ ਵੀ ਦੋ ਚਾਰ ਬੰਦੇ ਤੇ ਗੋਲੀਆਂ سینਿਆਂ ਵਿੱਚ ਮਾਰ ਦੋਗੇ ਚੌਂਕ ਵਿੱਚ ਖੜਾ ਕੇ ਕੋਈ ਫਰਕ ਨਹੀਂ ਪੈਣਾ ਕਮ ਸੇ ਕਮ ਲੋਕਾਂ ਵਿੱਚ ਡਰ ਪੈਦਾ ਤੇ ਹੋਏਗਾ ਨਾ ਔਰ ਪਹਿਲੋ ਦੁਬਈ ਵਾਂਗੂ ਕਰਨ ਇਹਨਾਂ ਕੀ ਗੋਲੀ ਇਕੱਲੇ ਨੂੰ ਲਿਆ ਕੇ ਮਾਰਤੀ ਪਹਿਲੋ ਉੱਥੇ ਇਕੱਠ ਕੀਤਾ ਜਾਵੇ ਘੱਟੋ ਘੱਟ ਲੱਖ ਬੰਦੇ ਦਾ ਔਰ ਉਹਦਾ ਪਰਿਵਾਰ ਰਿਸ਼ਤੇਦਾਰ ਸਾਰੇ ਸਾਧ ਕੇ ਉੱਥੇ ਫਿਰ ਗੋਲੀ ਮਾਰਨੀ ਚਾਹੀਦੀ ਸੀਨੇ ਦੇ ਵਿੱਚ ਚਿਤੜਾਂ ਚ ਗੋਲੀਆਂ ਮਾਰਨੀਆਂ ਚਾਹੀਦੀ ਹਰਾਮ ਜਾਦਿਆਂ ਦੇ ਇਹਨਾਂ ਦੇ ਕੁੱਤਿਆਂ ਲੋਕਾਂ ਦੇ ਖੈਰ ਇਹਦੀ ਤੁਸੀਂ ਸਜ਼ਾ ਤੁਸੀਂ ਹੁਣ ਦੱਸਿਓ ਕਿ ਜਿਹੜੀਆਂ ਮੈਂ ਦੋ ਸਜ਼ਾਵਾਂ ਕਈਆਂ ਨੇ ਉਹ ਸਹੀ ਨੇ ਜਾਂ ਨਹੀਂ ਔਰ ਇੱਕ ਕਾਨੂੰਨ ਆਉਣਾ ਚਾਹੀਦਾ ਸਾਡੇ ਮੁਲਕ ਦੇ ਵਿੱਚ ਜਾਂ ਨਹੀਂ ਮੇਰੇ ਹਿਸਾਬ ਨਾਲ ਇੱਕ ਕਾਨੂੰਨ ਆਉਣਾ ਚਾਹੀਦਾ ਕਿ ਕੋਈ ਵੀ ਬਲਾਤਕਾਰ ਕਰਦਾ ਬਹੁਤਾ ਸਾਬਤ ਕਰਨ ਦੀ ਵੀ ਲੋੜ ਨਹੀਂ ਵੀ ਉਹਨੂੰ ਜੇਲ੍ਹਾਂ ਵਿੱਚ ਰੱਖ ਕੇ ਬਾਅਦ ਚ ਗੋਲੀ ਮਾਰੋ ਪ੍ਰੂਫ ਤੁਹਾਨੂੰ ਹਸਪੀਟਲ 'ਚ ਮਿਲ ਜਾਂਦੇ ਨੇ ਕੁੜੀ ਦੇ ਸਰੀਰ ਤੋਂ ਮਿਲ ਜਾਂਦੇ ਨੇ ਬਸ ਇੱਕ ਅੱਧੇ ਦਿਨ ਦੇ ਵਿੱਚ ਵਿੱਚ ਹੀ ਕੰਮ ਤਮਾਮ ਹੋਣਾ ਚਾਹੀਦਾ ਮੇਰੇ ਹਿਸਾਬ ਨਾਲ ਫੇਰ ਸ਼ਾਇਦ ਮਾੜੀ-ਮੋਟੀ ਠੱਲ ਪਵੇ ਅਦਰਵਾਇਜ਼ ਖਤਮ ਹੋ ਜਾਏਗਾ ਸਾਰਾ ਕੁਝ ਬਾਪ ਆਪਣੀਆਂ ਧੀਆਂ ਨਾਲ ਇਹ ਕੁਛ ਕਰੀ ਜਾਂਦਾ ਜਿਹੜੀ ਮਾਂ ਆ ਉਹ ਆਪ ਹੱਥੀਂ ਕੰਮ ਕਰਾਉਂਦੀ ਆ ਸਾਰਾ ਕੁਝ ਇਹੋ ਜਿਹਾ ਭੈਣ ਭਰਾ ਇੱਕ ਦੂਜੇ ਨਾਲ ਕਰੀ ਜਾਂਦੇ ਕਦੇ ਨਾ ਕੁਦਰਤ ਦੇ ਰਿਸ਼ਤੇ ਤੇ ਮੇਰੇ ਖਿਆਲ ਪਾਕਿਸਤਾਨ ਵਾਂਗੂ ਹੋ ਜਾਣਗੇ ਸਾਡੇ ਇੱਕੋ ਹੀ ਪਿੰਡ ਦੇ ਵਿੱਚ ਵਿਆਹ ਇਹ ਵੀ ਇੱਕ ਆਮ ਗੱਲ ਬਣ ਗਈ ਕੱਲ ਨੂੰ ਮੈਂ ਸ਼ਾਇਦ ਵੀਡੀਓ ਬਣਾਵਾਂਗਾ ਇੱਕ ਹੋਰ ਕਹਾਣੀ ਆਈ ਆ ਪਰ ਬਹੁਤ ਸਾਰੀਆਂ ਕਹਾਣੀਆਂ ਨੇ ਆਪਣੇ ਪਿੰਡ ਦੇ ਵਿੱਚ ਵਿਆਹ ਹੋਣ ਦੀਆਂ ਸਾਡੇ ਆਪਣੇ ਪਿੰਡ ਦੇ ਵਿੱਚ ਵੀ ਦੋ ਤਿੰਨ ਵਿਆਹ ਹੋ ਗਏ ਨੇ ਉਹਦੇ ਬਾਰੇ ਮੈਂ ਜ਼ਿਕਰ ਕਰਾਂਗਾ ਪਰ ਅੱਜ ਦੀ ਇਸ ਵੀਡੀਓ ਨੂੰ ਜੇ ਤੁਹਾਨੂੰ ਵਾਕਿਆ ਲੱਗੇ ਕੀ ਸ਼ੇਅਰ ਕਰਨੀ ਚਾਹੀਦੀ ਹੈ ਜਰੂਰ ਕਰਿਓ ਮੇਰੇ ਕਹਿਣ ਤੇ ਨਾ ਕਰਿਓ ਤੁਹਾਨੂੰ ਲੱਗੇ ਵੀ ਚੰਗੀ ਇਹ ਗੱਲ ਲੋਕਾਂ ਤੱਕ ਪਹੁੰਚਣੀ ਚਾਹੀਦੀ ਹੈ ਫੇਰ ਹੀ ਕਮੈਂਟ ਕਰਿਓ ਤੇ ਫੇਰ ਹੀ ਤੁਸੀਂ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਿਓ ਸਤਿ ਸ਼੍ਰੀ ਅਕਾਲ